ਹੈਲੋ ਫਰੈਂਡਸ, ਅੱਜ ਅਸੀਂ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਸਾਡਾ ਅੱਜ ਦਾ ਵਿਸ਼ਾ ਹੈ ਔਰਤ ਦੀ ਇੱਛਾ। ਆਓ ਕਰਦੇ ਹਾਂ ਅੱਜ ਦੇ ਵਿਸ਼ੇ ਤੇ ਗੱਲਬਾਤ। ਔਰਤ ਦਾ ਸੈਕਸ ਮਹਿਸੂਸ ਕਰਨਾ ਇੱਕ ਕੁਦਰਤੀ ਕਿਰਿਆ ਹੈ। ਇਹ ਨਾਜ਼ੁਕ ਅਤੇ ਗੰਭੀਰ ਵਿਸ਼ਾ ਹੈ। ਇਸ ਤੇ ਬੁੱਧੀਜੀਵੀਆਂ ਵੱਲੋਂ ਵੱਖ-ਵੱਖ ਵਿਚਾਰ ਪੇਸ਼ ਕੀਤੇ ਹਨ। ਇਸ ਵਿਸ਼ੇ ਤੇ ਵਾਕਿਆ ਹੀ ਵਿਚਾਰ ਵਟਾਂਦਰੇ ਦੀ ਬਹੁਤ ਜ਼ਰੂਰਤ ਹੈ। ਕੋਈ ਵੀ ਮੁਟਿਆਰ ਜਾਂ ਵਿਆਹੁਤਾ ਔਰਤ ਜਿਸ ਨੌਜਵਾਨ ਪੁਰਸ਼ ਨੂੰ ਸੱਚੇ ਦਿਲੋਂ ਪਿਆਰ ਕਰਦੀ ਹੈ, ਇਸ ਦਾ ਅਰਥ ਇਹ ਹਰਗਿਜ਼ ਨਹੀਂ ਹੈ ਕਿ ਉਹ ਉਸ ਨਾਲ ਸਰੀਰਕ ਸੰਬੰਧ ਵੀ ਬਣਾਉਣਾ ਲੋਚਦੀ ਹੈ, ਪਰੰਤੂ ਕੁਝ ਕੇਸਾਂ ਵਿੱਚ ਇਸ ਦਾ ਅਪਵਾਦ ਵੀ ਹੋ ਸਕਦਾ ਹੈ। ਉਹ ਆਪਣੀ ਰੁਚੀ ਦੇ ਨੌਜਵਾਨ ਲੜਕੇ ਜਾਂ ਵਿਆਹੇ ਵਰੇ ਪੁਰਸ਼ ਨਾਲ ਸੰਬੰਧ ਬਣਾਉਣ ਲਈ ਰਾਜ਼ੀ ਵੀ ਹੋ ਜਾਂਦੀ ਹੈ। ਇਸ ਵਿੱਚ ਹੈਰਾਨਗੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ, ਕਿਉਂ ਜੋ ਇਹ ਇੱਕ ਸਹਿਜ ਸੁਭਾਅ ਕੁਦਰਤੀ ਵਰਤਾਰਾ ਹੈ। ਲੱਚਰ ਕੁੜੀਆਂ ਮੁੰਡੇ ਤਾਂ ਗਲਤ ਮੂਵੀਆਂ ਵੇਖ ਕੇ ਉਤੇਜਿਤ ਹੋ ਸਕਦੇ ਹਨ, ਪਰ ਜੋ ਸ਼ੁਰੂ ਤੋਂ ਗੁਰੂ ਘਰ ਨਾਲ ਜੁੜੇ ਹੋਣ, ਮਾਪਿਆਂ ਦੀ ਵਧੀਆ ਸਿੱਖਿਆ ਹੋਵੇ, ਉਹ ਸੰਜਮ ਵਿੱਚ ਰਹਿੰਦੇ ਹਨ। ਪਰ ਇਹ ਗਲਤ ਫਹਿਮੀ ਵੀ ਹੋ ਸਕਦੀ ਹੈ। ਮੇਰੀ ਨਿਗਾਹ ਵਿੱਚ ਬਹੁਤ ਸਾਰੇ ਅੰਮ੍ਰਿਤਧਾਰੀ ਮੁੰਡੇ ਹਨ ਜੋ ਇਹੋ ਜਿਹੇ ਨਹੀਂ ਹਨ। ਅਜੋਕੀ ਸਿੱਖਿਆ ਵਿਵਸਥਾ ਕਾਰਨ ਅੱਜ ਦੇ ਨੌਜਵਾਨਾਂ ਦੀ ਸਾਹਿਤ ਅਤੇ ਕਲਾ ਤੋਂ ਦੂਰੀ ਹੋ ਗਈ ਹੈ। ਇਹਨਾਂ ਦਾ ਆਈ ਕਿਊ ਜ਼ੀਰੋ ਹੁੰਦਾ ਜਾ ਰਿਹਾ ਹੈ। ਸ਼੍ਰੀਮਤੀ ਕੈਲਾਸ਼ਪੁਰੀ ਪੰਜਾਬੀ ਦੀ ਉਹ ਲੇਖਿਕਾ ਹੈ ਜਿਸ ਨੇ ਉੱਨੀ ਸੌ ਪਝੱਤਰ ਅੱਸੀ ਦੇ ਸਮਿਆਂ ਵਿੱਚ ਸੈਕਸ ਵਿਗਿਆਨ ਬਾਰੇ ਮੈਗਜ਼ੀਨਾਂ ਵਿੱਚ ਲੇਖ ਲਿਖਣੇ ਸ਼ੁਰੂ ਕੀਤੇ ਸਨ। ਕੈਲਾਸ਼ਪੁਰੀ ਨੇ ਸੇਜ ਸੁਹਾਵੀ, ਸੇਜ ਸਾਂਝ ਵਰਗੀਆਂ ਵਿਗਿਆਨਿਕ ਤੇ ਗਿਆਨ ਭਰਪੂਰ ਕਿਤਾਬਾਂ ਲਿਖੀਆਂ। ਔਰਤ ਦੇ ਪ੍ਰਾਈਵੇਟ ਪਾਰਟ ਨੂੰ ਸੰਤੁਸ਼ਟ ਕਰਨ ਲਈ ਮਰਦ ਅੰਗ ਦਾ ਹੋਣਾ ਜ਼ਰੂਰੀ ਹੈ, ਪਰ ਲੇਸਬੀਅਨ ਔਰਤ ਕਿਵੇਂ ਮਰਦ ਦੇ ਅੰਗ ਬਿਨਾਂ ਸੰਤੁਸ਼ਟ ਹੋ ਸਕਦੀ ਹੈ? ਸਮਝ ਤੋਂ ਬਾਹਰ ਹੈ ਇਹ ਗੱਲ। ਹਾਂ, ਕੁੜੀਆਂ ਨੂੰ ਵੀ ਸੈਕਸ ਪਸੰਦ ਹੁੰਦਾ ਹੈ, ਪਰ ਪਸੰਦ ਹੋਣ ਦਾ ਮਤਲਬ ਇਹ ਨਹੀਂ ਕਿ ਉਹ ਛੱਤੀ ਜਣਿਆਂ ਨਾਲ ਕਰੇਗੀ। ਉਹਦੇ ਮਨ 'ਚ ਹਮੇਸ਼ਾ ਆਪਣੇ ਮਨਪਸੰਦ ਪਾਰਟਨਰ ਦੀ ਤਸਵੀਰ ਹੁੰਦੀ ਹੈ। ਮੈਂ ਇੱਕ ਪੋਸਟ ਲਿਖੀ ਸੀ ਲੇਸਬੀਅਨ ਕੁੜੀਆਂ ਦੇ ਰਿਸ਼ਤੇ ਉੱਤੇ, ਕਿਵੇਂ ਨੌਜਵਾਨ ਕੁੜੀਆਂ ਸੈਕਸ ਦੀ ਕਮੀ ਕਰਕੇ ਲੇਸਬੀਅਨ ਹੋ ਜਾਂਦੀਆਂ ਹਨ ਤੇ ਭੋਲੀਆਂ ਕੁੜੀਆਂ ਨੂੰ ਭਰਮਾ ਲੈਂਦੀਆਂ ਹਨ। ਇਸ ਦਾ ਅਰਥ ਇਹ ਨਹੀਂ ਕਿ ਮੈਂ ਇਹਦੇ ਖਿਲਾਫ ਹਾਂ। ਕੁੜੀਆਂ ਲੇਸਬੀਅਨ ਹੁੰਦੀਆਂ ਹਨ ਜਿਵੇਂ ਮੁੰਡੇ ਗੇ ਹੁੰਦੇ ਹਨ। ਕੋਈ ਕੁੜੀ ਥੋੜ੍ਹਾ ਵੀ ਇਸਤਰੀ ਮਰਦ ਦੇ ਰਿਸ਼ਤਿਆਂ ਉੱਤੇ ਲਿਖ ਦੇਵੇ, ਸੈਕਸ ਦੇ ਨੇੜੇ ਤੇੜੇ ਦੀ ਗੱਲ ਕਰ ਦੇਵੇ, ਬੇਸ਼ੱਕ ਇਸ਼ਾਰੇ ਵਿੱਚ, ਉਹਦਾ ਮੈਸੇਜ ਬਾਕਸ ਭਰ ਜਾਂਦਾ ਹੈ। ਇੱਕ ਵਹਿਮ ਆਦਮੀਆਂ ਵਿੱਚ ਇਹ ਵੀ ਹੈ, ਕੁੜੀ ਸੈਕਸ ਬਾਰੇ ਲਿਖਦੀ ਹੈ, ਸ਼ਾਇਦ ਅਸੰਤੁਸ਼ਟ ਹੈ, ਮੇਰੀ ਗੱਲ ਬਣ ਸਕਦੀ ਹੈ। ਕਿਸੇ ਦਾ ਸਵਾਲ ਸੀ ਕਿ ਤੁਸੀਂ ਲੇਸਬੀਅਨ ਸੈਕਸ ਕੀਤਾ ਹੈ? ਮੈਂ ਕਿਹਾ ਨਹੀਂ। ਫਿਰ ਪੋਸਟ ਕਿਵੇਂ ਲਿਖੀ? ਮੈਂ ਕਿਹਾ ਪੋਸਟ ਆਨਲਾਈਨ ਮਿਲੀ ਸੀ। ਉਹਦੇ ਮਗਰੋਂ ਕਿਹਾ ਜਾਂਦਾ ਹੈ ਕਿ ਮੈਂ ਕੁੜੀ ਨੂੰ ਵਧੀਆ ਸੰਤੁਸ਼ਟ ਕਰ ਸਕਦਾ। ਉਹ ਵਿਸ਼ੇ ਜਿਸ ਕਰਕੇ ਮੁੰਡੇ ਕੁੜੀਆਂ ਗਲਤ ਰਾਹੇ ਪੈ ਕੇ ਜਾਂ ਪਾ ਕੇ ਕਿਸੇ ਦੀ ਜਾਂ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਹਨ, ਉਹਦੇ ਬਾਰੇ ਲਿਖਣ ਤੇ ਸੋਚ ਇਹ ਬਣਦੀ ਹੈ, ਤਾਂ ਹੀ ਇਹ ਲਿਖਦੀ ਅਤੇ ਕੁਝ ਭਾਲਦੀ ਹਾਂ।
ਦੱਸ ਦਿਆਂ ਕਿ ਇਸੇ ਤੋਂ ਡਰਦਿਆਂ ਕੁੜੀਆਂ ਦੱਸਦੀਆਂ ਨਹੀਂ, ਮੁੰਡੇ ਚੁੱਪ ਵੱਟ ਜਾਂਦੇ ਹਨ। ਫਿਰ ਜਦੋਂ ਇਹਨਾਂ ਮੁੰਡੇ ਕੁੜੀਆਂ ਦੇ ਵਿਆਹ ਹੁੰਦੇ ਹਨ, ਉਹ ਘਰ ਬਰਬਾਦ ਹੋ ਜਾਂਦੇ ਹਨ। ਬਾਕੀ ਕੁੜੀਆਂ ਦੀ ਗੱਲ, ਕੁੜੀਆਂ ਉਹ ਸਭ ਕਰਦੀਆਂ ਹਨ ਜੋ ਮੁੰਡੇ ਕਰਦੇ ਹਨ। ਉਹਨਾਂ ਨੂੰ ਵੀ ਸੈਕਸ ਮੁੰਡਿਆਂ ਜਿੰਨਾ ਹੀ ਪਸੰਦ ਹੁੰਦਾ ਹੈ। ਉਹ ਵੀ ਸੈਕਸੀ ਗੱਲਾਂ ਕਰਦੀਆਂ ਹਨ, ਉਹ ਵੀ ਪੋਰਨ ਦੇਖਦੀਆਂ ਹਨ, ਉਹ ਅੰਡਰਵੀਅਰ ਪਾਉਂਦੀਆਂ ਹਨ, ਬਰਾ ਪਾਉਂਦੀਆਂ ਹਨ। ਇਹ ਸਭ ਜਾਣ ਕੇ ਆਪਣੀ ਉਤੇਜਨਾ ਨਾ ਚੜਾਓ। ਇਹਨੂੰ ਆਪਣੀ ਪ੍ਰੇਮਿਕਾ ਜਾਂ ਘਰਵਾਲੇ ਲਈ ਬਚਾ ਕੇ ਰੱਖੋ, ਜਿਵੇਂ ਕੁੜੀਆਂ ਰੱਖਦੀਆਂ ਹਨ। ਸੈਕਸ ਦੇ ਵਿਸ਼ੇ ਤੇ ਗੱਲ ਕਰਨ ਦਾ ਮਤਲਬ ਇਹ ਨਹੀਂ ਕਿ ਕੁੜੀ ਸੈਕਸ ਦੀ ਭੁੱਖੀ ਹੈ। ਉਹਨੂੰ ਭੁੱਖ ਹੋਊ ਵੀ ਜੋ ਨੈਚੁਰਲ ਹੈ। ਉਹਦੀ ਨਿਗਾਹ 'ਚ ਉਸ ਭੁੱਖ ਨੂੰ ਸ਼ਾਂਤ ਕਰਨ ਵਾਲਾ ਮੁੰਡਾ ਵੀ ਹੋਵੇਗਾ। ਇਹਨਾਂ ਵਿਸ਼ਿਆਂ ਤੇ ਮੁੰਡੇ ਲਿਖਦੇ ਹਨ, ਇਸ ਲਈ ਕੁੜੀਆਂ ਨੂੰ ਵੀ ਲਿਖਣ ਦੇਵੋ। ਜਰਾ ਸਾਹਮਣੇ ਤਾਂ ਆਵੇ ਕਿ ਕੁੜੀਆਂ ਕੀ ਕੀ ਝੱਲ ਰਹੀਆਂ ਹਨ। ਹਰ ਕੁੜੀ ਆਪਣੀ ਕਹਾਣੀ ਖੁਦ ਨਹੀਂ ਲਿਖ ਸਕਦੀ, ਤਾਂ ਉਹ ਕਿਸੇ ਹੋਰ ਜ਼ਰੀਏ ਸੋਚਦੀ ਹੈ। ਦੋਸਤੋ, ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ।